ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ। ਮੁਗਲ ਸਿਪਾਹੀਆਂ ਨੇ ਆਪ ਨੂੰ ਪਿੰਜਰੇ ਦੇ ਚੋਂ ਕੱਢਿਆ। ਸਤਿਗੁਰਾਂ ਨੇ ਕੋਲ ਖੂਹੀ ਦੇ ਵਿੱਚ ਇਸ਼ਨਾਨ ਕੀਤਾ, ਬੋਹੜ ਦੇ ਥੱਲੇ ਆ ਕੇ ਬੈਠ ਗਏ। ਸਮਾਣੇ ਦਾ ਜਲਾਦ ਜਲਾਲੁਦੀਨ ਨੇ ਤਲਵਾਰ ਚੁੱਕੀ, ਜ਼ੋਰ ਦੀ ਚਲਾਈ, ਉਸ ਦੀ ਗਰਦਨ ਤੇ ਜੋ ਤੇਗ ਦਾ ਧਨੀ ਸੀ, ਜੋ ਸੂਰਬੀਰ ਸੀ, ਜੋ ਬਹਾਦਰ ਸੀ, ਜੋ ਲੋਕ ਭਲਾਈ ਲਈ ਜੀਵਨ ਭਰ ਸੋਚਦਾ ਰਿਹਾ। ਇਸ ਤਰ੍ਹਾਂ ਸ਼ਹੀਦੀ ਸਾਕਾ ਦਿੱਲੀ ਦੀ ਚਾਂਦਨੀ ਚੌਂਕ ਦੇ ਵਿੱਚ ਮੱਘਰ ਸੁਦੀ ਪੰਜ ਸੰਮਤ ਸਤਾਰਾਂ ਸੌ ਬੱਤੀ ਦੇ ਵਿੱਚ ਘਟਿਤ ਹੋਇਆ। ਦਿਨ ਭਰ ਆਪ ਦਾ ਸੀਸ ਤੇ ਆਪ ਦਾ ਧੜ ਪਿਆ ਰਿਹਾ। ਭਾਈ ਜੇਠਾ ਮੁਗਲ ਸਿਪਾਹੀਆਂ ਦੀ ਅੱਖ ਬਚਾ ਕੇ ਸਤਿਗੁਰੂ ਦਾ ਸੀਸ ਚੁੱਕ ਕੇ ਲੈ ਗਿਆ। ਅਨੰਦਪੁਰ ਸਾਹਿਬ ਦੇ ਵਿੱਚ ਸੀਸ ਦਾ ਸੰਸਕਾਰ ਉੱਥੇ ਹੀ ਹੋਇਆ ਔਰ ਅਨੰਦਪੁਰ ਸਾਹਿਬ ਦੇ ਵਿੱਚ ਗੁਰਦੁਆਰਾ ਸੀਸਗੰਜ ਸਾਹਿਬ ਮੌਜੂਦ ਹੈ। ਦੂਸਰਾ Lakhi Shah Vanjara ਇੱਕ ਸੌ ਗੱਡੀਆਂ ਦੇ ਉੱਤੇ ਰੂਈ ਲੱਦ ਕੇ ਉਸ ਇਲਾਕੇ ਤੋਂ ਲੰਘਿਆ ਹੈ। ਸਿਰਫ ਹੈ ਸਤਿਗੁਰੂ ਦੇਵ ਜੀ ਮਹਾਰਾਜ ਦਾ ਪਵਿੱਤਰ ਸਰੀਰ ਚੁੱਕਣ ਦੀ ਉਸਨੇ ਇਹ ਵਿਉਂਤ ਬਣਾਈ ਹੈ। ਗੱਡੀਆਂ ਦੇ ਭੱਜ ਦੌੜ ਦੇ ਨਾਲ, ਬੈਲਾਂ ਦੇ ਪੈਰਾਂ ਦੇ ਉਛਾਲ ਦੇ ਨਾਲ ਮਿੱਟੀ ਉੱਡੀ, ਧੂੜ ਉੱਡੀ, ਇਤਨੀ ਧੂੜ ਉੱਡੀ ਕਿ ਇਸ ਦੇ 'ਚ ਹੀ ਇਹਨੇ ਸਤਿਗੁਰੂ ਦੇਵ ਜੀ ਮਹਾਰਾਜ ਦਾ ਪਾਵਨ ਸਰੀਰ ਚੁੱਕ ਲਿਆ, ਆਪਣੇ ਘਰ ਲੈ ਗਿਆ। ਜਿਸ ਘਰ ਦੇ ਚ ਲੈ ਗਿਆ, ਉਸ ਇਲਾਕੇ, ਉਸ ਕਸਬੇ ਦਾ ਨਾਂ ਸੀ ਰਕਾਬਗੰਜ। ਆਪਣੇ ਘਰ ਦੇ ਵਿੱਚ ਪਾਵਨ ਸਰੀਰ ਨੂੰ ਰੱਖ ਕੇ, ਇਸ਼ਨਾਨ ਕਰਾ ਕੇ ਸਾਰੇ ਘਰ ਨੂੰ ਅੱਗ ਲਾ ਦਿੱਤੀ। ਸਤਿਗੁਰੂ ਦੀ ਦੇਹੀ ਤੋਂ ਆਪਣਾ ਘਰ ਸਦਕੇ ਕਰ ਦਿੱਤਾ, ਆਪਣਾ ਮਕਾਨ ਸਦਕੇ ਕਰ ਦਿੱਤਾ। ਕਿਧਰੇ ਸ਼ੱਕ ਨਾ ਪੈ ਜਾਏ ਤਾਂ ਬਾਹਰ ਆ ਕੇ ਨਾਰਾ ਲਾਇਆ, ਮੇਰਾ ਘਰ ਜਲ ਗਿਆ, ਮੇਰਾ ਘਰ ਜਲ ਗਿਆ। ਇਸ ਤਰੀਕੇ ਨਾਲ ਸਾਹਿਬਾਂ ਦੇ ਪਾਵਨ ਸਰੀਰ ਦਾ ਦਾਹ ਸੰਸਕਾਰ Lakhi Shah Vanjara ਨੇ ਕੀਤਾ।